ਮੇਰਾ ਨਾਮ ਜੋਤੀ ਹੈ।
ਕੀ ਗੱਲ ਕੀ ਹੋਈ ਹੈ ਜੀ?
ਭਾਜੀ, ਆਪਾਂ ਰਾਤ ਨੂੰ ਨਾ ਕੋਠੇ ਤੇ ਸੁੱਤੇ ਹੋਏ ਸੀਗੇ।
ਠੀਕ ਹੈ।
12 ਕੁ ਵਜੇ ਦਾ ਟਾਈਮ ਸੀਗਾ। ਗੁੜੀਆ ਮੇਰੇ ਕੋਲ ਉੱਠੀ ਏ, ਪਾਣੀ ਪੀਣਾ ਮੰਮਾ।
ਹਾਂਜੀ। ਹੂੰ।
ਮੈਂ ਪਾਣੀ, ਇਹਦੇ ਪਾਪਾ ਕੋਲ ਬੋਤਲ ਪਈ ਸੀ, ਮੈਂ ਕਿਹਾ ਪਾਣੀ ਕਾਕੇ, ਪਾਪਾ ਕੋਲ ਬੋਤਲ ਲੈ ਕੇ ਆ।
ਹੂੰ।
ਬੋਤਲ ਲੈ ਕੇ ਗੁੜੀਆ ਨੇ ਪਾਣੀ ਪੀਤਾ, ਮੇਰੇ ਨਾਲ ਗੱਲਾਂ ਕੀਤੀਆਂ। ਕੁਛ ਨਹੀਂ ਉਹਨੂੰ, ਡਿੱਗੀ ਨਹੀਂ, ਕੁਛ ਨਹੀਂ ਹੋਇਆ।
ਹੂੰ।
ਜਿੱਦਾਂ ਹੀ ਉਹਨੇ ਮਤਲਬ ਕਿ ਪਾਣੀ ਪੀਤਾ, ਮੇਰੇ ਨਾਲ ਲਾਡੀ ਲੂਡੀ ਕਰਨ ਲੱਗ ਗਈ, ਆਪਾਂ ਗੱਲਾਂ ਕਰਨ ਲੱਗ ਗਏ ਆ।
ਹੂੰ ਹੂੰ।
ਗੱਲਾਂ ਕਰਦੇ ਕਰਦੇ ਹੀ ਮੈਂ ਇੱਕ ਮਿੰਟ ਲਈ ਮੂੰਹ ਦੂਜੀ ਗੁੜੀਆ ਨਾਲ ਗੱਲ ਕਰਨ ਲੱਗੀ ਹਾਂ।
ਹਾਂਜੀ।
ਮੂੰਹ ਸਾਈਡ ਤੇ ਕੀਤਾ, ਨਾਲ ਹੀ ਕੁੜੀ ਨੇ ਇੰਨੀ ਕੁ ਉੱਚੀ ਚੀਕ ਮਾਰ ਦਿੱਤੀ ਨਾ ਕਿ ਬਹੁਤ ਹੀ ਜ਼ਿਆਦਾ ਚੀਕ ਮਾਰੀ ਹੈ।
ਹੂੰ।
ਜਦੋਂ ਮੈਂ ਚੱਕ ਕੇ ਉਹਨੂੰ ਗੋਦੀ 'ਚ ਚੱਕਿਆ ਤੇ ਮੇਰੇ ਨਾ ਪਜਾਮੇ ਤੇ ਗਿੱਲਾ ਗਿੱਲਾ ਹੋ ਗਿਆ। ਮੈਂ ਕਿਹਾ ਸ਼ਾਇਦ ਬੱਚੇ ਦਾ ਵਾਸ਼ਰੂਮ ਨਿਕਲ ਗਿਆ।
ਹੂੰ ਹੂੰ।
ਤੇ ਮੈਂ ਜਦੋਂ ਦੇਖਿਆ ਤੇ ਮੇਰੇ ਨਾਲ ਹੀ ਦਰਾਣੀ ਜਠਾਣੀ ਹੋਰੀ ਸਾਰੇ ਸੁੱਤੇ ਸੀਗੇ। ਉਹਨਾਂ ਨੇ ਲਾਈਟ ਜਗਾਈ ਫੋਨ ਦੀ, ਦੇਖਿਆ ਤੇ ਖੂਨ ਨਿਕਲਦਾ ਪਿਆ ਸੀਗਾ।
ਤੁਹਾਨੂੰ ਪਤਾ ਕਿੱਦਾਂ ਲੱਗਾ ਕਿ ਗੋਲੀ ਲੱਗੀ ਉਹਦੇ?
ਸਾਨੂੰ ਪਤਾ ਹੀ ਨਹੀਂ ਸੀਗਾ ਭਾਜੀ ਕਿ ਗੋਲੀ ਲੱਗੀ ਉਹਦੇ।
ਅੱਛਾ, ਉਸ ਟਾਈਮ ਤੇ ਪਤਾ ਨਹੀਂ ਲੱਗਾ।
ਨਹੀਂ ਲੱਗਾ ਪਤਾ ਸਾਨੂੰ।
ਅੱਛਾ।
ਸਾਨੂੰ ਸਾਰੇ ਕਹਿਣ ਲੱਗੇ ਕਿ ਸ਼ਾਇਦ ਜੋਤੀ ਆ ਡਿੱਗ ਗਈ ਹੈ ਤੇ ਸੱਟ ਲੱਗ ਗਈ ਆ। ਪਰ ਮੈਂ ਮੰਨਦੀ ਨਹੀਂ ਸੀ ਕਿਉਂਕਿ ਮੇਰੇ ਕੋਲ ਬੈਠੀ ਸੀ ਉਹ।
ਹਾਂ ਹਾਂ। ਹਾਂ ਹਾਂ ਹਾਂ।
ਮੈਂ ਕਿਹਾ ਬੈਠੇ ਹੋਏ ਸੱਟ ਨਹੀਂ ਲੱਗ ਸਕਦੀ।
ਠੀਕ ਹੈ।
ਤੇ ਮੈਂ ਕਿਹਾ ਬੈਠੇ ਹੋਏ ਕਿਆ ਕਹਿੰਦੇ ਕੋਈ ਸ਼ਾਇਦ ਗੱਦੇ 'ਚ ਸੂਈ ਲੱਗ ਗਈ ਹੈ ਜਾਂ ਕੁਛ ਹੋ ਗਿਆ, ਤਾਂ ਕਰਕੇ ਬੱਚੇ ਦੇ ਖੂਨ ਨਿਕਲ ਆਇਆ।
ਹਾਂ ਹਾਂ। ਓਕੇ।
ਇੱਕ ਪਾਸੇ ਨਾ ਗੋਡੇ ਦੇ ਬਾਹਰ ਨੂੰ ਆ ਗਈ, ਜਿੱਦਾਂ ਹੱਡੀ ਜਿਹੀ ਬਾਹਰ ਆਉਂਦੀ ਨਾ, ਏਦਾਂ ਆ ਗਈ ਸੀਗੀ।
ਹਾਂ ਹਾਂ।
ਉਹ ਜਦੋਂ ਫਿਰ ਦੇਖਿਆ ਤੇ ਫਿਰ ਆਪਾਂ ਹੋਸਪਿਟਲ ਲੈ ਗਏ, 12, 12:15, 12:30 ਵਜੇ ਦੇ ਵਿੱਚ ਵਿੱਚ ਆਪਾਂ ਚੱਲ ਗਏ ਆ ਹੋਸਪਿਟਲ।
ਅੱਛਾ, ਤੇ ਅੱਛਾ, ਸ਼੍ਰੀ ਗੁਰੂ ਤੇਗ ਬਹਾਦਰ ਹਸਪੀਟਲ ਲੈ ਗਏ ਸੀਗੇ।
ਗੁਰੂ ਤੇਗ ਬਹਾਦਰ ਆਪਾਂ ਲੈ ਕੇ ਗਏ ਉਹਨੂੰ ਹੋਟਲ। ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਕਿਸ ਤਰ੍ਹਾਂ ਫਿਰ ਆਪਰੇਟ ਤੋਂ ਬਾਅਦ ਪਤਾ ਲੱਗਾ ਕਿ ਗੋਲੀ ਲੱਗੀ ਹੈ?
ਹਾਂਜੀ।
ਤੇ ਹੁਣ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ ਥਾਣੇ?
ਅਸੀਂ ਆਏ, ਹਾਂਜੀ, ਹੋ ਗਈ ਹੈ।
ਠੀਕ ਹੈ। ਕੀ ਆਸ਼ਵਾਸਨ ਕੀ ਮਿਲਿਆ ਵਾ, ਗੱਲਬਾਤ ਹੋਈ ਹੈ?
ਹਾਲੇ ਕੁਛ ਨਹੀਂ ਹੈਗਾ ਭਾਜੀ, ਹਾਲੇ ਅਸੀਂ ਦੇਖਦੇ ਪਏ ਹਾਂ ਕੀ ਕਰਦੇ ਆ।
ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਨੂੰ ਦਸ਼ਮੇਸ਼ ਨਗਰ।
ਠੀਕ ਹੈ ਜੀ। ਕੀ ਨਾਂ ਕੀ ਬੱਚੀ ਦਾ ਜਿਹਦੇ ਗੋਲੀ ਲੱਗੀ?
ਨਾਜ਼।
ਠੀਕ ਹੈ ਜੀ।
ਸਾਡੇ ਮਹੱਲੇ 'ਚ ਬਹੁਤ ਮਾੜੀ ਹੋਈ ਹੈ ਗੱਲ, ਇਹ ਹੋਣਾ ਨਹੀਂ ਚਾਹੀਦਾ ਜੋ ਹੋਇਆ।
ਪਰ ਕਿੱਦਾਂ ਦੇਖਦੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਇੱਕ ਬੱਚੇ ਦੇ ਗੋਲੀ ਲੱਗ ਗਈ ਅੱਜ।
ਅੱਜ ਬੱਚੇ ਨਾਲ ਅਸੀਂ ਤੇ ਬਹੁਤ ਪਰੇਸ਼ਾਨ ਆ, ਸਾਡੇ ਤੇ ਬੱਚੇ ਨਹੀਂ ਸੌਂਦੇ, ਸਿਆਣੇ ਨਹੀਂ ਸੌਂਦੇ ਰਾਤ ਨੂੰ, ਕੋਈ ਪਤਾ ਨਹੀਂ ਕਿੱਧਰੋਂ ਆ ਜਾਣੀ ਗੋਲੀ।
ਪਰ ਦੇਖੋ, ਰਾਤ ਨੂੰ ਇਹੋ ਜਿਹੀ ਘਟਨਾ ਹੋਈ ਹੈ, ਛੋਟਾ ਜਿਹਾ ਬੱਚਾ ਵਾ, ਪਰ ਕਿਤੇ ਨਾ ਕਿਤੇ ਦੇਖੋ ਅੱਜ ਕੱਲ੍ਹ ਵੱਡੇ ਬੰਦੇ ਦੇ ਗੋਲੀ ਲੱਗ ਜੇ ਤਾਂ ਬੜਾ ਬੁਰਾ ਹਾਲ ਹੋ ਜਾਂਦਾ।
ਇਹ ਤੇ ਬੱਚਾ, ਇਹ ਤੇ ਮਾਲਕ ਨੇ ਇਹਨੂੰ ਬੱਚੇ ਨੂੰ ਬਚਾਇਆ ਜੇ ਸਹੀ ਗੱਲ ਪੁੱਛੋ।
ਬੱਚਾ ਹੈਗਾ ਜੇ 3-4 ਸਾਲ ਦਾ ਬੱਚਾ ਹਨਾ। ਪਰ ਕੀ ਹੁਣ ਪੁਲਿਸ ਵੱਲੋਂ ਕੀ ਆਸ਼ਵਾਸਨ ਕੀ ਮਿਲਿਆ, ਤੁਸੀਂ ਥਾਣੇ ਇਸ ਟਾਈਮ ਪਹੁੰਚੇ ਹੋ?
ਦੇਖੋ, ਅਜੇ ਕੰਪਲੇਂਟ ਦੇਣ ਲੱਗੇ ਆ, ਦੇਖੋ ਕੀ ਬਣਦਾ।
ਨਹੀਂ, ਉਹ ਕਹਿੰਦੇ ਸੀ ਇਨਫੋਰਮੇਸ਼ਨ ਕਰਤੀ ਗਈ ਪੁਲਿਸ ਨੂੰ, ਕੰਪਲੇਂਟ ਦੇ ਦਿੱਤੀ ਗਈ ਹੈ, ਹੁਣ ਪੁਲਿਸ ਨਾਲ ਗੱਲਬਾਤ ਕਰਨ ਆਏ ਹਾਂ ਅਸੀਂ।
ਅਸੀਂ ਹੁਣ ਨਹੀਂ ਦੇਣ ਲੱਗੇ ਆ ਕੰਪਲੇਂਟ।
ਅੱਛਾ, ਕੰਪਲੇਂਟ ਦੇ।
ਠੀਕ ਹੈ ਜੀ।
ਅਸੀਂ ਦਰਅਸਲ ਭੁਲੇਖੇ 'ਚ ਸੀ।
ਪਹਿਲਾਂ ਤੁਸੀਂ ਭੁਲੇਖੇ
ਅੱਛਾ, ਮਤਲਬ ਪਹਿਲਾਂ ਨਹੀਂ ਸੀ ਪਤਾ ਲੱਗਾ ਹੈਗਾ
ਨਹੀਂ ਨਹੀਂ, ਇਹ ਆਪਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਪਤਾ ਲੱਗਾ ਹੈ ਕਿ ਵੀ ਇਹ ਗੋਲੀ।
ਗੋਲੀ ਲੱਗੀ ਹੈ।
ਗੋਲੀ ਆ।
ਠੀਕ, ਇਹ ਕਦੋਂ ਦੀ ਘਟਨਾ ਸਾਰੀ ਜੀ?
ਇਹ ਸ਼ੁੱਕਰਵਾਰ ਰਾਤ ਦੀ ਗੱਲ ਹੈ 12 ਵਜੇ।
ਤੇ ਫਿਰ ਉਹਨੇ ਦਿਨ ਹੁਣ ਬੇਬੀ ਹਸਪੀਟਲ ਹੀ ਰਿਹਾ ਜੀ?
ਕੱਲ ਕੁੜੀ ਹਸਪੀਟਲ ਹੀ,
ਅੱਛਾ।
ਕੀ ਪਤਾ ਨਹੀਂ ਸੀ ਹੈਗਾ ਅੰਦਰ ਕੋਈ ਚੀਜ਼ ਹੈ।
ਅੱਛਾ।
ਬਸ ਇਹੀ ਕਿ ਰਾਤ ਨੂੰ ਬੱਚਾ ਸੋ ਰਿਹਾ, ਗੱਦੇ ਵਿੱਚ ਸ਼ਾਇਦ ਕੋਈ ਚੀਜ਼, ਕਿੱਲ ਜਾਂ ਕੋਈ ਸੂਈ ਹੋਵੇ ਕਿ ਉਹ ਚੁੱਭ ਗਈ।
ਮਤਲਬ ਭੁਲੇਖੇ ਨਾਲ ਸੀਗੇ ਕਿ ਹਾਂ ਚੁੱਭ ਗਈ ਹੈ।
ਹਾਂਜੀ, ਭੁਲੇਖੇ ਵਿੱਚ ਉਹ ਕੱਲ ਡਾਕਟਰ ਕੋਲ ਗਏ ਨੇ, ਐਕਸਰਾ ਕਰਵਾਇਆ ਹੈ।
ਅੱਛਾ।
ਉਦੋਂ ਹੀ 12 ਵਜੇ ਰਾਤ ਨੂੰ ਗਏ, ਐਕਸਰਾ ਕਰਵਾਇਆ ਹੈ। ਹਾਂਜੀ, ਉਹ ਸਵੇਰੇ ਡਾਕਟਰ ਮਿਲੇ ਨੇ, ਡਾਕਟਰ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕੋਈ ਚੀਜ਼ ਅੰਦਰ ਚਲ ਗਈ ਲੋਹੇ ਦੀ। ਹਾਂਜੀ, ਉਹ ਫਿਰ ਹਸਪੀਟਲ ਗਏ ਆ, ਦੂਸਰੇ ਹਸਪੀਟਲ ਦਿਖਾਇਆ ਹੈ ਤਾਂ ਉਹਨਾਂ ਨੇ ਕਿਹਾ ਕੋਈ ਲੋਹੇ ਦੀ ਚੀਜ਼ ਗਈ ਹੋਈ ਹੈ ਅੰਦਰ, ਆਪਰੇਸ਼ਨ ਹੋਣਾ ਹੈ। ਆਪਰੇਸ਼ਨ ਹੋਇਆ ਹੈ, ਫਿਰ ਪਤਾ ਲੱਗਾ ਕਿ ਇਹਦੇ ਵਿੱਚ ਗੋਲੀ ਹੈ।
ਠੀਕ ਹੈ।
ਹਾਂਜੀ।
ਤੇ ਇਹ ਕਿਹੜੀ ਜਗ੍ਹਾ ਦੀ ਘਟਨਾ ਸਾਰੀ?
ਇਹ ਤਿਲਕ ਨਗਰ, ਦਸ਼ਮੇਸ਼, ਨਿਊ ਦਸ਼ਮੇਸ਼।
ਨਿਊ ਦਸ਼ਮੇਸ਼ ਨਗਰ। ਕਦੋਂ ਤੁਸੀਂ ਦੇਖ ਸਕਦੇ ਚਲੋ, ਪਰਮਾਤਮਾ ਦੀ ਕਿਰਪਾ ਦੀ ਬੱਚੇ ਦੇ ਬਚਾਅ ਹੋ ਗਿਆ, ਸ਼ਾਇਦ ਅਣਸੁਖਾਵੀਂ ਕੋਈ ਘਟਨਾ ਹੋ ਗਈ।
ਪਰਮਾਤਮਾ ਦੀ ਕਿਰਪਾ।
ਨਹੀਂ ਭਾਜੀ, ਦੇਖੋ ਸ਼ਰੇਆਮ ਥੋੜੇ ਦਿਨ ਪਹਿਲਾਂ ਵੀ ਉਸ ਏਰੀਏ ਦੇ ਵਿੱਚ ਇੱਕ ਗੋਲੀ ਚੱਲੀ ਹੈ, ਪਰ ਪੁਲਿਸ ਕਾਰਵਾਈ ਕਿਉਂ ਮਤਲਬ
ਸ਼ਾਇਦ ਕਿਤੇ ਬਾਹਰ ਵੀ ਪਾਸੇ ਚੱਲੀ ਹੈ, ਠੀਕ ਹੈ ਨਾ, ਇਹ ਆਮ ਹੋ ਗਿਆ ਜੀ ਇਹ।
ਪਰ ਹੁਣ ਜਿਹੜਾ 3 ਸਾਲ ਦਾ, 4 ਸਾਲ ਦਾ ਜਿਹੜਾ ਬੱਚਾ ਦੱਸਿਆ ਜਾ ਰਿਹਾ ਕਿ ਜਿਹਦੇ ਲੱਗੀ ਹੈ ਗੋਲੀ, ਹਨਾ?
ਸ਼ੁਕਰ ਹੈ ਜੀ, ਸ਼ੁਕਰ ਹੈ।
ਪਰ ਸ਼ਰੇਆਮ ਜਿਹੜਾ ਇਸ ਟਾਈਮ ਇਹੋ ਜਿਹੀਆਂ ਵਾਰਦਾਤਾਂ ਸ਼ੁਰੂ ਹੋ ਗਈਆਂ ਵਾ, ਪਰ ਨਸ਼ੇ ਵੱਲ ਜਿਹੜਾ ਪੁਲਿਸ ਦਾ ਜ਼ਿਆਦਾ ਧਿਆਨ ਹੁਣ ਵੱਧ ਰਿਹਾ ਵਾ, ਪਰ ਇਹੋ ਜਿਹੜਾ ਗੈਂਗਸਟਰਾਂ ਦੇ ਕੰਮ ਜਿਹੜੇ ਵੱਧ ਰਹੇ ਹੋਏ ਨਜ਼ਰ ਆ ਰਹੇ, ਉਹਨੂੰ ਕਿੱਦਾਂ ਦੇਖਦੇ ਆ ਭਾਜੀ?
ਇਹ ਤਾਂ ਤੁਸੀਂ ਸੁਧਾਰਨਾ ਜੀ, ਮੀਡੀਆ ਨੇ ਸੁਧਾਰਨਾ ਵੀ, ਅਸੀਂ ਤੇ ਨਹੀਂ ਸੁਧਾਰ ਸਕਦੇ, ਅਸੀਂ ਤੇ ਆਮ ਬੰਦੇ ਹਾਂ।
ਭਾਈ, ਇੱਕ ਸੋਚਣ ਵਾਲੀ।